ਹਾਂਜੀ, ਠੰਡ ਦੀ ਰੁੱਤ ਆ ਗਈ ਹਨਾ, ਤੁਹਾਨੂੰ ਵੀ ਪਤਾ ਵੀ ਮੌਸਮ ਚੇਂਜ ਹੁੰਦਾ ਤੇ ਆਪਣਾ ਖਾਣਾ ਪੀਣਾ ਵੀ ਸਾਰਾ ਚੇਂਜ ਹੋ ਜਾਂਦਾ ਹੈਗਾ, ਸਾਰਾ ਕੁਝ ਆਪਣਾ ਅਦਲ ਬਦਲ ਹੋ ਜਾਂਦਾ ਜੀ ਖਾਣੇ ਦੇ ਵਿੱਚ, ਯਾਨੀ ਕਿ ਆਪਾਂ ਸਾਰਾ ਕੁਝ ਮਸਾਲਿਆਂ ਦੇ ਵਿੱਚ ਕੀ ਸਬਜ਼ੀਆਂ ਦੇ ਵਿੱਚ ਸਾਰੀ ਚੇਂਜਿੰਗ ਆ ਜਾਂਦੀ ਹੈ। ਅੱਜ ਆਪਾਂ ਚਾਹ ਦਾ ਮਸਾਲਾ ਤਿਆਰ ਕਰਨ ਲੱਗੇ ਸੀ, ਮੈਂ ਸੋਚਿਆ ਨਾਲ ਨਾਲ ਤੁਹਾਡੇ ਨਾਲ ਵੀ ਸਾਂਝਾ ਕਰਾਂ ਤੇ ਮੈਂ ਤਿਆਰ ਕਰ ਲਈ ਤਿਆਰ ਕਰਨ ਲੱਗੀ ਸੀ ਜਿਹੜਾ ਉਹ ਤੁਹਾਨੂੰ ਦੱਸਣ ਲੱਗੀ ਆ ਵੀ ਆਪਾਂ ਅੱਧਾ ਕਿਲੋ ਲੈ ਲਈ ਜੀ ਸੌਂਫ, ਤੇ ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਲੈ ਲਈ ਦਾਲਚੀਨੀ, ਤੇ ਸੌ ਗ੍ਰਾਮ ਲੈ ਲਏ ਆਪਾਂ ਲੌਂਗ, ਸੌ ਗ੍ਰਾਮ ਲੈ ਲਈ ਆਪਾਂ ਵੱਡੀ ਇਲਾਇਚੀ, ਤੇ ਪੰਜਾਹ ਗ੍ਰਾਮ ਆਪਾਂ ਲੈ ਲਈ ਜੀ ਛੋਟੀ ਇਲਾਇਚੀ, ਤੇ ਪੰਜਾਹ ਗ੍ਰਾਮ ਆਪਾਂ ਲੈ ਲਏ ਜੀ ਚੱਕਰ ਫੁੱਲ, ਆ ਚੱਕਰ ਫੁੱਲ ਹੁੰਦੇ ਆ ਜੀ, ਠੀਕ ਹੈ ਜੀ। ਕਾਲੀ ਮਿਰਚ ਲੈ ਲਈ ਆਪਾਂ ਵੀਹ ਗ੍ਰਾਮ, ਤੇ ਆਪਾਂ ਸੌ ਗ੍ਰਾਮ ਲੈ ਲਈ ਸੁੰਢ, ਤੇ ਆਪਾਂ ਚਾਰ ਲੈ ਲਏ ਜੀ ਜਾਇਫਲ। ਪਤਾ ਕੀ ਚੀਜ਼ ਹੈ, ਹੁਣ ਆਪਾਂ ਕਹਿ ਦਿੰਦੇ ਆ ਵੀ ਆਪਣਾ ਦਾਲਚੀਨੀ ਪਾਈ, ਦਾਲਚੀਨੀ ਹੈ ਜਿਹੜੀ ਆਪਣੇ ਬਲੱਡ ਪ੍ਰੈਸ਼ਰ ਨੂੰ ਸੈੱਟ ਕਰਕੇ ਰੱਖਦੀ ਹੈ, ਆਪਣੇ ਖੂਨ ਨੂੰ ਪਤਲਾ ਕਰਕੇ ਰੱਖਦੀ ਹੈ। ਜਿਹੜਾ ਸੁੰਢ ਹੁੰਦਾ ਹੈ ਇਹ ਆਪਣੇ ਵੈਵਾਦੀ ਨਹੀਂ ਹੋਣ ਦਿੰਦਾ, ਸਰੀਰ ਦੇ ਵਿੱਚ ਜੋੜ ਨਹੀਂ ਦੁਖਣ ਦਿੰਦਾ, ਠੀਕ ਹੈ ਜੀ। ਲੌਂਗ ਹੈ ਆਪਣੇ ਇਨਫਲੇਮੇਸ਼ਨ ਘਟਾਉਂਦਾ ਜੀ, ਬੋਡੀ ਦੀ ਜਿੰਨੀ ਆਪਣੀ ਇਨਫੈਕਸ਼ਨ ਹੁੰਦੀ ਹੈ ਉਹਨੂੰ ਘਟਾਉਂਦਾ ਹੈ। ਵੱਡੀ ਇਲਾਇਚੀ ਦਾ ਕੰਮ ਹੈ ਜੀ ਆਪਣੇ ਹਾਜ਼ਮੇ ਨੂੰ ਸਹੀ ਕਰਨਾ, ਅੰਦਰ ਦੀ ਮਤਲਬ ਸੋਜਨ ਨੂੰ ਸਹੀ ਕਰਨਾ, ਤੇ ਜਿਹੜੇ ਆਪਣੇ ਆਹ ਚੱਕਰੀ ਫੁੱਲ ਹੈਗੇ ਜੀ ਇਹਨਾਂ ਨੇ ਆਪਣੀ ਇਮਿਊਨਿਟੀ ਨੂੰ ਬੂਸਟ ਕਰਕੇ ਰੱਖਣਾ, ਸਰੀਰ ਨੂੰ ਤਾਜ਼ਾ ਕਰਕੇ ਰੱਖਣਾ। ਇਲਾਇਚੀਆਂ ਦਾ ਵੀ ਕੰਮ ਇਹ ਹੈ ਜੀ। ਗੁਲਾਬ ਦੇ ਫੁੱਲ ਇਹ ਠੰਡੇ ਹੁੰਦੇ ਆ ਕਿਉਂਕਿ ਜ਼ਿਆਦਾ ਗਰਮ ਦੇ ਨਾਲ ਨਾਲ ਠੰਡਕ ਵੀ ਜ਼ਰੂਰੀ ਹੁੰਦੀ ਹੈ। ਕਾਲੀ ਮਿਰਚ ਹੈ ਆਪਣੀ ਨਿਗਾਹ ਤੇ ਬਹੁਤ ਮਤਲਬ ਅੱਛਾ ਅਸਰ ਦਿੰਦੀ ਹੈ ਜੀ, ਆਪਣੀ ਨਿਗਾਹ ਇਹਦੇ ਨਾਲ ਸੈੱਟ ਰਹਿੰਦੀ ਹੈ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਆਪਾਂ ਦਿਖਾਈਆਂ, ਸੌਂਫ ਸਭ ਨੂੰ ਪਤਾ ਹਾਜ਼ਮੇ ਨੂੰ ਹੁੰਦੀ ਹੈ ਹਨਾ, ਸਿੰਪਲ ਨੇ, ਕੋਈ ਲਿਆਉਣੀਆਂ ਇਹ ਜ਼ਿਆਦਾ ਆਪਾਂ ਨੂੰ ਇਹਨਾਂ ਦਾ ਤਾਮਝਾਮ ਕਰਨਾ ਔਖਾ ਨਹੀਂ ਹੁੰਦਾ, ਆਪਣੀ ਰਸੋਈ 'ਚ ਹੀ ਪਈਆਂ ਹੁੰਦੀਆਂ ਨੇ। ਜਦੋਂ ਤੁਸੀਂ ਇਹਨਾਂ ਨੂੰ ਰਸੋਈਆਂ ਵਾਲੇ ਆਪਣੇ ਡੱਬੇ ਖੋਲੋਗੀਆਂ ਨਾ, ਇਹ ਸਾਰਾ ਸਮਾਨ ਆਪਾਂ ਨੂੰ ਘਰੋਂ ਨਿਕਲ ਆਉਂਦਾ, ਜ਼ਿਆਦਾ ਕੁਝ ਜ਼ਿਆਦਾ ਲਿਆਉਣ ਦੀ ਲੋੜ ਨਹੀਂ ਪੈਂਦੀ ਹੁੰਦੀ, ਠੀਕ ਹੈ ਜੀ। ਸਮਾਨ ਤਾਂ ਆਪਾਂ ਸੋਲਾਂ ਪ੍ਰਕਾਰ ਦੇ ਤਿਆਰ ਕੀਤੇ ਸੀਗੇ ਆਪਾਂ ਮਸਾਲੇ, ਉਹ ਵੀ ਤਿਆਰ ਕਰਨੇ ਤੁਹਾਨੂੰ ਦੱਸਾਂਗੇ ਵੀ ਚਾਹ ਵਾਲਾ ਮਸਾਲਾ ਆਪਾਂ ਤਿਆਰ ਕਿਵੇਂ ਕਰਨਾ। ਇਹ ਆਪਣਾ ਨਾਰਮਲ ਹੈ ਜੀ, ਜਿਹੜਾ ਕਿ ਆਪਾਂ ਮੰਨ ਲਓ ਆਪਣੇ ਰਸੋਈ ਦੇ ਵਿੱਚ ਘਰੇ ਪਿਆ, ਤੇ ਜੇ ਕਿਸੇ ਨੂੰ ਭਾਈ ਜ਼ਿਆਦਾ ਅੰਦਰ ਤਸੀਰ ਗਰਮ ਹੈ ਕਿਸੇ ਦੀ, ਅਗਲਾ ਕਹਿੰਦਾ ਮੇਰੇ ਗਰਮੈਸ਼ ਜ਼ਿਆਦਾ ਰਹਿੰਦੀ ਹੈ ਜੀ, ਉਹ ਇਹਨਾਂ ਚੀਜ਼ਾਂ ਨੂੰ ਨਾ ਪੀਵੇ, ਕਿਉਂਕਿ ਜਦੋਂ ਆਪਾਂ ਮਸਾਲਾ ਪਾ ਲੈਂਦੇ ਆ ਨਾ ਚਾਹ ਦੇ ਵਿੱਚ, ਫਿਰ ਆਪਾਂ ਫਿੱਕੀ ਵੀ ਚਾਹ ਪੀਂਦੇ ਆਪਾਂ ਨੂੰ ਬੜੀ ਟੇਸਟੀ ਲੱਗਦੀ ਆ ਹਨਾ। ਸ਼ੂਗਰ ਤੋਂ ਬਚਾਅ ਹੋ ਜਾਂਦਾ ਹੈ, ਵੈਬਾਦੀ ਦੂਰ ਹੋ ਜਾਂਦੀ ਹੈ ਜੀ, ਜੋੜਾਂ ਦਾ ਦਰਦ ਆਪਣੇ ਦੂਰ ਹੋ ਜਾਂਦਾ, ਇਮਿਊਨਿਟੀ ਬੂਸਟ ਹੋ ਕੇ ਰਹਿੰਦੀ ਹੈਗੀ ਹੈ ਵਧੀਆ, ਮਤਲਬ ਆਪਾਂ ਤਰੋ ਤਾਜ਼ਾ ਹੋ ਜਾਂਦੇ ਆ। ਜਿੰਨਾ ਚਿਰ ਆਪਾਂ ਮਸਾਲਾ ਨਹੀਂ ਪਾਉਂਦੇ ਚਾਹ 'ਚ ਆਪਾਂ ਨੂੰ ਸਵਾਦ ਨਹੀਂ ਲੱਗਦੀ। ਮੈਂ ਅੱਜ ਤਿਆਰ ਕਰਨ ਲੱਗੀ ਸੀ, ਮੈਂ ਕਿਹਾ ਚਲੋ ਇੱਕ ਤਾਂ ਆਹ ਤਿਆਰ ਕਰ ਲੈਂਦੇ, ਇੱਕ ਫਿਰ ਆਪਾਂ ਸੋਲਾਂ ਪ੍ਰਕਾਰ ਦੀਆਂ ਮਤਲਬ ਆਈਟਮਾਂ ਪਾਈਆਂ ਜੀ ਉਸ ਮਸਾਲੇ ਦੇ ਵਿੱਚ, ਉਹ ਵੀ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਆਪਾਂ, ਉਹ ਵੀ ਆਪਾਂ ਬਣਾਉਣਾ। ਇੱਕ ਵਾਰੀ ਹਜੇ ਹਲਕੀ ਠੰਡ ਹੈ, ਹਜੇ ਆਪਾਂ ਇਹ ਬਣਾਵਾਂਗੇ, ਜਦੋਂ ਠੰਡ ਜ਼ਿਆਦਾ ਆ ਗਈ ਫਿਰ ਆਪਾਂ ਉਹ ਬਣਾ ਲਾਂਗੇ। ਆਹ ਦੇਖ ਲਓ ਜੀ ਤੁਸੀਂ, ਇਹ ਕਿੰਨੀਆਂ ਆਈਟਮਾਂ ਨੇ ਆਪਣੇ, ਦੋ, ਚਾਰ, ਛੇ, ਅੱਠ ਤੇ ਦਸ।
ਦਸ ਆਈਟਮਾਂ ਨੇ ਜੀ ਇਹਦੇ ਵਿੱਚ, ਠੀਕ ਹੈ ਜੀ। ਆਹ ਤੁਸੀਂ ਆਹ ਲਿਖ ਲਓ, ਲਿਖ ਕੇ ਤੁਸੀਂ ਤਿਆਰ ਕਰ ਲਿਓ, ਵੀਡੀਓ ਨੂੰ ਰੋਕ ਰੋਕ ਕੇ ਸੁਣ ਲਿਆ ਕਰੋ। ਆਪਾਂ ਹੁਣ ਤਿਆਰ ਕਰਨ ਲੱਗੇ, ਮੈਂ ਤੁਹਾਨੂੰ ਦਿਖਾਉਣੀ ਹੈ, ਫਿਰ ਇਹਦਾ ਵਧੀਆ ਮਸਾਲਾ ਬਣ ਜੂ। ਬਸ ਇਹਦਾ ਹੁਣ ਕੀ ਦਿਖਾਉਣਾ, ਮਸਾਲਾ ਬਣ ਜੂਗਾ ਜੀ। ਇਹ ਇੱਕ ਚੁਟਕੀ ਚਾਹ ਦੇ ਵਿੱਚ ਸਵੇਰ ਵੇਲੇ ਪਾਓ, ਜਦੋਂ ਵੀ ਚਾਹ ਬਣਾਉਣੀ ਹੈ ਤੁਸੀਂ ਇੱਕ ਚੁਟਕੀ ਪਾਓ ਤੇ ਚਾਹ ਦਾ ਆਨੰਦ ਲਓ, ਹਨਾ, ਵਧੀਆ ਰਹਿੰਦਾ ਹੈਗਾ। ਆਹ ਦੇਖ ਲਓ, ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਨੇ ਆਪਾਂ। ਆਹ ਜੀ ਦੋ, ਚਾਰ, ਛੇ, ਅੱਠ ਤੇ ਦਸ, ਦਸ ਚੀਜ਼ਾਂ ਨੇ, ਦਸਾਂ ਦਾ ਬਣਾ ਲਓ। ਫਿਰ ਆਪਾਂ ਇੱਕ ਤੁਹਾਨੂੰ ਸੋਲਾਂ ਚੀਜ਼ਾਂ ਵਾਲਾ ਬਣਾਉਣਾ ਦੱਸਾਂਗੇ। ਸਮਾਨ ਮੇਰਾ ਆ ਵੀ ਆਇਆ ਪਿਆ ਜੀ ਸਬਜ਼ੀ ਵਾਲੇ ਮਸਾਲੇ ਦਾ, ਇਹ ਵੀ ਤਿਆਰ ਕਰਾਂਗੇ, ਇਹ ਵੀ ਤੁਹਾਨੂੰ ਦੱਸਾਂਗੇ। ਇੱਕ ਆ ਸਪੈਸ਼ਲ ਚਾਹ ਦਾ ਆਇਆ ਜੀ, ਉਹ ਸਪੈਸ਼ਲੀ ਚਾਹ ਦਾ ਮਸਾਲਾ ਤਿਆਰ ਹੁੰਦਾ ਜੀ ਇੱਕ, ਜਿਹੜਾ ਕਿ ਕਾਫੀ ਵਧੀਆ ਵਧੀਆ ਚੀਜ਼ਾਂ ਪਾ ਕੇ ਤਿਆਰ ਹੁੰਦਾ ਜੀ। ਜਿਵੇਂ ਮਤਲਬ ਕੋਈ ਰੋਗੀ ਆ, ਉਹਨੂੰ ਥੋੜਾ ਜਿਹਾ ਦੇ ਦਿਓ, ਮਤਲਬ ਵਧੀਆ ਰਹਿੰਦਾ ਇਹਦੇ ਨਾਲ ਚਾਹ ਪੀਵੇ ਤਾਂ। ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਤੁਸੀਂ ਆਹ ਤਿਆਰ ਕਰੋ ਤੇ ਮੈਨੂੰ ਦੱਸੋ ਕਮੈਂਟਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਹ ਹੁਣ ਤਿਆਰ ਕਰਨਾ ਸ਼ੁਰੂ ਕਰਤਾ, ਕਿਹਨੇ ਕਿਹਨੇ ਲਿਖ ਲਿਆ, ਨਹੀਂ ਲਿਖਿਆ ਤਾਂ ਤੁਸੀਂ ਲਿਖ ਲਿਓ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।